ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ T V eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ 'ਚ ਮੇਰੇ ਨਾਲ ਸ਼ਾਮਿਲ ਨੇ। ਆਓ ਉਹਨਾਂ ਨਾਲ ਮਿਲ ਕੇ ਅੱਜ ਦੀਆਂ ਵਿਚਾਰ ਚਰਚਾਵਾਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਤੀਹ ਜਨਵਰੀ ਦੋ ਹਜ਼ਾਰ ਸਤਾਰਾਂ, ਅਠਾਰਾਂ ਮਾਘ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਆਪਾਂ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਕਿ ਉਹ T V eighty-four ਨੂੰ ਦੇਖ ਸਕਦੇ ਨੇ ਰੋਕੂ, ਜਾਦੂ ਬਾਕਸ, ਫੇਸਬੁੱਕ ਆਨਲਾਈਨ ਸਟ੍ਰੀਮਿੰਗ, T V eighty-four ਦੀ ਐਪ ਰਾਹੀਂ, ਬੈਲ ਪੰਜ ਕੈਨੇਡਾ, ਸਪੈਕਟਰਮ ਗਲੋਬਲ, ਸੀ ਪੀ ਐਨ ਦੀ ਐਪ ਰਾਹੀਂ ਤੁਸੀਂ T V eighty-four ਨੂੰ ਦੇਖ ਸਕਦੇ ਹੋ। ਹੁਣ ਆਪਾਂ ਡਾਕਟਰ ਸਾਹਿਬ ਅੱਜ ਦੇ ਅਹਿਮ ਇਸ਼ੂਜ਼ ਬਾਰੇ ਗੱਲਬਾਤ ਕਰਦੇ ਹਾਂ। ਪਹਿਲੇ ਇਸ਼ੂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅ, ਦੇਖੋ, ਛੱਬੀ ਜਨਵਰੀ ਦਾ ਸਾਡਾ ਲਾਸਟ ਸ਼ੋਅ ਸੀ, ਜਿਸ ਤੋਂ ਬਾਅਦ ਅਸੀਂ ਆਰ ਐਸ ਐਸ ਦਾ ਕੀ ਬੇਸ ਹੈ, ਕੀ ਆਧਾਰ ਹੈ, ਉਸ ਦੇ ਉੱਤੇ ਗੱਲ ਕੀਤੀ।
ਜੀ ਜੀ।
ਔਰ ਅਸੀਂ ਸ਼ੁਰੂ 'ਚ ਇਹ ਦੱਸ ਦਈਏ ਕਿ ਛੱਬੀ ਜਨਵਰੀ ਨਾਲ ਸੰਬੰਧਿਤ ਜਿਹੜਾ ਪ੍ਰੋਟੈਸਟ ਸੀ, ਫਰੀਡਮ ਰੈਲੀ ਯੂਨਾਈਟਿਡ ਨੇਸ਼ਨਸ ਦੇ ਬਾਹਰ, ਜਿਹਦੇ 'ਚ ਸਿੱਖ ਤੇ ਕਸ਼ਮੀਰੀ ਉਹਨਾਂ ਨੇ ਇਕੱਠੇ ਹੋ ਕੇ ਆਵਾਜ਼ ਬੁਲੰਦ ਕੀਤੀ ਭਾਰਤੀ ਜ਼ੁਲਮਾਂ ਦੇ ਖਿਲਾਫ, ਉਸ ਦੀ ਲਗਭਗ ਇੱਕ ਘੰਟੇ ਦੀ ਜਿਹੜੀ ਰਿਕਾਰਡਿੰਗ ਹੈ ਉਹ ਕੱਲ੍ਹ ਨੌ ਤੋਂ ਦਸ ਦੇ ਸਲੋਟ ਦੇ ਵਿੱਚ ਦਿਖਾਈ ਜਾਏਗੀ, ਕਿਉਂਕਿ ਸਾਡੇ ਕੋਲ ਉਸ ਦਿਨ ਟੈਕਨੀਕਲ ਸਪੋਰਟ ਦੀ ਕਮੀ ਸੀ।
ਜੀ। ਜੀ।
ਸੋ ਅਸੀਂ ਉਹਨੂੰ ਡਿਸਕਸ ਤਾਂ ਕੀਤਾ, ਕੁਝ ਪਿਕਚਰਸ ਵੀ ਦਿਖਾਈਆਂ, ਪਰ ਜਿਹੜੀ ਰਿਕਾਰਡਿੰਗ ਸੀ ਉਹ ਅਸੀਂ ਨਹੀਂ ਸੀ ਦਿਖਾ ਸਕੇ। ਸੋ ਉਹ ਕੱਲ੍ਹ ਨੌ ਤੋਂ ਦਸ ਵਾਲੇ ਜਿਹੜਾ ਟਾਈਮ 'ਚ ਜਿਹੜੇ ਨੇ ਦਰਸ਼ਕ ਦੇਖ ਸਕਣਗੇ।
ਜੀ।
ਜਨਵਰੀ ਸਤਾਈ ਦਾ ਪ੍ਰੈਜ਼ੀਡੈਂਟ ਟਰੰਪ ਦਾ ਆਰਡਰ, ਔਰ ਉਸ ਆਰਡਰ ਨੇ ਜੇ ਇਹ ਕਹਿਣਾ ਹੋਏ ਕਿ ਇੱਕ ਵਾਰੀ ਦੁਨੀਆ ਦਾ ਧਿਆਨ ਜਿਸ ਕਦਰ ਖਿੱਚਿਆ ਜਾਂ ਜਿੰਨੀ ਵੱਡੀ ਖਬਰ ਇਹ ਦੁਨੀਆ ਭਰ 'ਚ ਬਣੀ ਹੈ, ਇਹ ਮੌਜੂਦਾ ਦੌਰ 'ਚ ਜਿਹੜਾ ਹੈ ਟਰੰਪ ਦੀ ਇਲੈਕਸ਼ਨ ਦੇ ਪੀਰੀਅਡ 'ਚ ਚਰਚਾ ਤਾਂ ਰਹੀ ਔਰ ਇਨੌਗਰੇਸ਼ਨ ਸਪੀਚ ਦੇ ਉੱਤੇ ਚਰਚਾ ਸੀ, ਪਰ ਜਿਸ ਤੇਜ਼ੀ ਨਾਲ ਜਿਹੜੇ ਹੈ ਆਰਡੀਨੈਂਸਸ ਦੀ ਝੜੀ ਲਾ ਦਿੱਤੀ ਹੈ, ਬਿਲ ਮੇਅਰ ਜਿਹੜਾ ਇੱਕ ਬੜਾ ਲਾਈਵਲੀ ਕਿਸਮ ਦਾ ਜਿਹੜਾ ਹੈ ਉਹ ਪੇਸ਼ਕਾਰੀ ਕਰਦਾ ਹੈ, ਔਰ ਉਸ ਨੇ ਆਪਣਾ ਜਿਹੜਾ ਦਸ ਬਾਰਾਂ ਮਿੰਟ ਦੀ ਰਿਕਾਰਡਿੰਗ 'ਚ ਜਿਸ ਕਿਸਮ ਦਾ ਸਾਰਾ ਰਿਡੀਕਿਊਲ ਕੀਤਾ ਹੈ, ਉਹਨੇ ਕਿਹਾ ਕਿ ਵੀ ਇਹ ਤਾਂ ਐਗਜ਼ੈਕਟਿਵ ਆਰਡਰ ਤਾਂ ਇਵੇਂ ਕੱਢੇ ਨੇ ਜਿਵੇਂ ਮੀਂਹ ਪੈ ਰਿਹਾ ਹੋਏ ਔਰ ਜਿਵੇਂ ਕੋਈ ਚੀਜ਼ ਹੋਰ ਕੋਈ ਸਿਸਟਮ ਹੀ ਨਾ ਕੰਮ ਕਰ ਰਿਹਾ ਹੋਵੇ।
ਜੀ। ਜੀ
ਔਰ ਅਸੀਂ ਸਮਝਦੇ ਹਾਂ ਵੀ ਸਤਾਈ ਜਨਵਰੀ ਨੂੰ ਡੋਨਲਡ ਟਰੰਪ ਦਾ ਜਿਹੜਾ ਐਗਜ਼ੈਕਟਿਵ ਆਰਡਰ, ਜਿਹਦੇ 'ਚ ਸੱਤ ਦੇਸ਼ਾਂ ਦੇ ਸ਼ਹਿਰੀਆਂ ਦੇ ਉੱਤੇ ਜਿਹੜੀ ਹੈ ਪਰਮਾਨੈਂਟ ਤੌਰ ਤੇ ਇੱਕ ਸੌ ਵੀਹ ਦਿਨ ਦਾ ਗੈਪ ਦੇ ਕੇ ਪਾਬੰਦੀ ਲਾਉਣ ਦੀ ਗੱਲ, ਜਿਨ੍ਹਾਂ ਦੇ ਵਿੱਚ ਸੋਮਾਲੀਆ, ਸੁਡਾਨ ਔਰ ਜਿਹੜਾ ਸੀਰੀਆ, ਈਰਾਨ, ਇਰਾਕ, ਲੀਬੀਆ ਔਰ ਯਮਨ। ਲੇਕਿਨ ਇਸ ਸਾਰੇ 'ਚ ਇਹ ਇੰਨੇ ਕੁ ਅਸਪਸ਼ਟ ਆਰਡਰ ਸਨ ਕਿ ਇਹਦੇ ਨਾਲ ਹੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਜਿਹੜੇ ਇਹਨਾਂ ਦੇਸ਼ਾਂ ਤੋਂ ਆਲਰੇਡੀ ਕੋਈ ਪਰਮਾਨੈਂਟ ਰੈਜ਼ੀਡੈਂਟ ਹੈ, ਕਿਸੇ ਕੋਲ ਵੈਲਿਡ ਵੀਜ਼ਾ ਹੈ, ਸਟੂਡੈਂਟ ਵੀਜ਼ਾ ਹੈ, ਇੱਕ ਪੀ ਐਚ ਡੀ ਸਟੂਡੈਂਟ ਜਿਹੜੀ ਇੱਥੇ ਕਰ ਰਹੀ ਸੀ ਪੀ ਐਚ ਡੀ, ਉਸ ਨੂੰ ਕਿਵੇਂ ਹਰਾਸ ਕੀਤਾ। ਸੋ ਇਹ ਖਬਰਾਂ ਜਦੋਂ ਤੱਕ ਇਹ ਆਰਡਰ ਲਾਗੂ ਕਰਨ ਦੀ ਗੱਲ ਹੋਈ ਔਰ ਜਿਵੇਂ ਰੂਥਲੈਸਲੀ ਹੋਮਲੈਂਡ ਸਿਕਿਉਰਿਟੀ ਨੇ ਔਰ ਇਮੀਗ੍ਰੇਸ਼ਨ ਨੇ ਇਸ ਦੇ ਉੱਤੇ ਐਕਟ ਕੀਤਾ। ਸੋ ਮੈਂ ਸਮਝਦਾ ਵੀ ਇੱਕ ਪਾਸੇ ਇਸ ਵੇਲੇ ਦੋ ਅਮਰੀਕਨਾਂ ਦਾ, ਜਿਵੇਂ ਇਹ ਕਿਹਾ ਜਾਏ ਕਿ ਹਿਸਟੋਰੀਕਲ ਕੰਪੀਟੀਸ਼ਨ ਚੱਲ ਰਿਹਾ ਹੈ, ਇੱਕ ਪਾਸੇ ਜਿਹੜੀ ਟਰਮ ਅਮਰੀਕਾ 'ਚ ਹੀ ਜਿਹੜੀ ਹੈ ਇਸਤੇਮਾਲ ਹੁੰਦੀ ਅਗਲੀ ਅਮਰੀਕਨ, ਇੱਕ ਪਾਸੇ ਤਾਂ ਅਗਲੀ ਅਮਰੀਕਨ ਹੈ ਜਿਹੜਾ ਕਿ ਬਿਲਕੁਲ ਨਾਜ਼ੀਆਂ ਦਾ, ਫਾਸ਼ਿਜ਼ਮ ਦਾ ਚਿਹਰਾ ਜਿਹੜਾ ਉਹ ਨਜ਼ਰ ਆ ਰਿਹਾ ਹੈ, ਡੋਨਲਡ ਟਰੰਪ ਉਹਨਾਂ ਦਾ ਨੁਮਾਇੰਦਾ ਬਣ ਗਿਆ।
ਜੀ, ਜੀ,
ਪਰ ਦੂਸਰੇ ਪਾਸੇ ਜਿਹੜਾ kind America, beautiful America, dreamland America, ਉਹ ਵੀ ਇੱਕਦਮ ਇਨ ਪਲੇ ਆਇਆ। ਜੇ ਸਤਾਈ ਤਰੀਕ ਦਾ ਇਸ ਕਿਸਮ ਦਾ ਆਰਡਰ ਲੋਕਾਂ ਦੀ ਜ਼ਿੰਦਗੀ 'ਚ ਖਲਲ ਪਾਉਣ ਵਾਲਾ ਔਰ ਇੱਕ ਭੈ ਡਰ ਦੇ ਵਿੱਚ, ਖੌਫ ਦੇ ਵਿੱਚ ਸਭ ਨੂੰ ਸਕਤੇ ਦੇ ਵਿੱਚ ਭੇਜਣ ਵਾਲਾ ਸੀ, ਤੇ ਬਿਊਟੀਫੁਲ ਅਮਰੀਕਾ ਸੀ ਕਿ ਅਮਰੀਕਾ ਭਰ ਦੇ ਏਅਰਪੋਰਟਾਂ ਤੇ ਜੇ ਐਫ ਕੇ ਹੋਏ, ਹਿਊਸਟਨ ਹੋਏ, ਡਾਲਸ ਹੋਏ, ਐਲ ਏ ਹੋਏ, ਸੈਨ ਫਰਾਂਸਿਸਕੋ ਹੋਏ, ਹਜ਼ਾਰਾਂ ਲੋਕ ਜਿਹੜੇ ਨੇ ਉਹ ਆ ਗਏ।
ਜੀ,
ਉਹਨਾਂ ਨੇ ਬੇਸ਼ੱਕ ਹੈਂਡਮੇਡ ਹੀ ਉਹਨਾਂ ਦੇ ਹੱਥ 'ਚ ਬੈਨਰ ਸੀ, ਉਹ ਪਿਆਰ ਦਾ ਸੁਨੇਹਾ ਸੀ, ਕੰਪੈਸ਼ਨ ਦਾ ਸੁਨੇਹਾ ਸੀ। ਔਰ ਨਾਲ ਦੀ ਨਾਲ ਜਿਸ ਕਿਸਮ ਦੇ ਨਾਲ ਦੁਨੀਆ ਦੇ ਚੰਗੇ ਲੋਕਾਂ ਨੇ, ਜਿਨ੍ਹਾਂ 'ਚ ਯੂਨਾਈਟਿਡ ਨੇਸ਼ਨਸ ਵੀ ਹੈ, ਇੰਗਲੈਂਡ ਦੇ ਵਿੱਚ ਵੀ ਲੋਕ ਇਕੱਠੇ ਹੋਏ ਔਰ ਇਹਨੇ ਇੰਗਲੈਂਡ ਦਾ ਟਰੰਪ ਨੇ ਦੌਰਾ ਕਰਨਾ, ਇੱਕ ਮਿਲੀਅਨ ਲੋਕਾਂ ਨੇ ਫੋਰਨ ਪੈਟੀਸ਼ਨ ਤੇ ਦਸਤਖਤ ਕੀਤੇ ਕਿ ਇਹਦਾ ਕੈਂਸਲ ਕੀਤਾ ਜਾਏ।
ਜੀ,
ਔਰ ਮੈਂ ਕਿਉਂਕਿ ਬਹੁਤ ਵਾਰੀ ਜਿਹੜੀਆਂ ਰੈਲੇਵੈਂਟ ਸਟੋਰੀਜ਼ ਹੁੰਦੀਆਂ ਨੇ ਉਹਨਾਂ ਨੂੰ ਪ੍ਰਿੰਟ ਕਰਦਾ, ਸੋ ਆਲਮੋਸਟ ਅੱਜ ਇੰਨਾ ਸਟੈਕ ਪ੍ਰਿੰਟ ਵਾਲਿਆਂ ਦਾ ਸੀ ਜਿਹਨਾਂ ਚੋਂ ਮੈਂ ਆਲਮੋਸਟ ਵਨ ਫੋਰਥ ਸਟੋਰੀਜ਼ ਚੁੱਕੀਆਂ। ਲੇਕਿਨ ਕੁਇਕਲੀ ਇਹ ਦੱਸਣ ਦੇ ਲਈ ਕਿ ਜਦੋਂ ਅਸੀਂ ਇਹ ਸੁਣਦੇ ਆਏ ਹਾਂ, ਪੜ੍ਹਦੇ ਆਏ ਹਾਂ ਕਿ ਨੇਕੀ ਤੇ ਬਦੀ ਦੀ ਜੰਗ ਹੁੰਦੀ ਹੈ, ਕਿ ਦੁਨੀਆ ਦੇ ਵਿੱਚ ਇਹ ਠੀਕ ਹੈ ਕਿ ਬਦੀ ਦਾ ਇੱਕ ਖੌਫ ਹੁੰਦਾ ਹੈ, ਲੋਕ ਬਦੀ ਦੇ ਨਾਲ ਵੀ ਜੁੜਦੇ ਨੇ, ਕੋਈ ਡਰ ਕਰਕੇ, ਕੋਈ ਲਾਲਚ ਕਰਕੇ, ਕੋਈ ਹੋਰ ਰੀਜ਼ਨ ਕਰਕੇ, ਪਰ ਉਹਨੂੰ ਚੈਲੰਜ ਵੀ ਨੇਕੀ ਕਰਦੀ ਹੈ ਔਰ ਨੇਕੀ ਵਾਲੇ ਜਿਹੜੇ ਨੇ ਉਹ ਖਲੋਂਦੇ ਨੇ।
ਜੀ ਜੀ,
ਸੋ ਮੈਂ ਸਮਝਦਾ ਵੀ ਇਸ ਵੇਲੇ ਜਿੱਥੇ ਇਸ ਕਿਸਮ ਦਾ ਅਗਲੀ ਅਮਰੀਕਨ ਵਰਤਾਰਾ ਵਾਈਟ ਹਾਊਸ ਦੇ ਇਹਨਾਂ ਐਗਜ਼ੈਕਟਿਵ ਆਰਡਰਸ ਨੇ ਔਰ ਜਿਸ ਕਿਸਮ ਦਾ ਮਾਹੌਲ ਬਣਾਇਆ ਹੋਇਆ ਉਹ ਸਾਹਮਣੇ ਹੈ।
ਉੱਥੇ ਬਿਊਟੀਫੁਲ ਅਮਰੀਕਾ ਵੀ ਫੁੱਲੀ ਇਨ ਪਲੇ ਹੈ। ਔਰ ਮੈਂ ਸਮਝਦਾ ਹਾਂ ਵੀ ਜਿਵੇਂ ਅਸੀਂ ਲਾਸਟ ਵੀਕ 'ਚ ਵੀ ਇਹ ਕਿਹਾ ਸੀ ਕਿ ਵੀ ਜਿਹੜਾ ਜਿਵੇਂ ਰੇਸ਼ੀਅਲ ਪ੍ਰੋਫਾਈਲਿੰਗ ਦੀ ਗੱਲ ਆਈ ਵੀ ਕਿਵੇਂ ਦੋਨੋਂ ਹੀ ਯਹੂਦੀ ਬੀਬੀਆਂ, ਮੈਡਲਿਨ ਐਲਬਰਾਈਟ ਜਿਹੜੀ ਸੈਕਟਰੀ ਆਫ ਸਟੇਟ ਹੈ ਔਰ ਜਿਹੜੀ ਬਿਗ ਬੈਂਗ ਸੀਰੀਜ਼ ਦੀ ਜਿਹੜੀ ਹੈ ਕੀ ਹੀਰੋਇਨ, ਉਹਨਾਂ ਨੇ ਕਿਹਾ ਕਿ ਜੀ ਜੇ ਮੁਸਲਮਾਨਾਂ ਦੀ ਰੇਸ਼ੀਅਲ ਪ੍ਰੋਫਾਈਲਿੰਗ ਹੋਏਗੀ ਤਾਂ ਅਸੀਂ ਆਪਣੇ ਆਪ ਨੂੰ ਮੁਸਲਮਾਨ ਲਿਖਾਵਾਂਗੇ।
ਜੀ ਰਜਿਸਟਰ ਕਰਾਵਾਂਗੇ। ਜੀ
ਤੇ ਮੈਂ ਉਹਨਾਂ ਨੂੰ ਉਸ ਨੂੰ ਡਿਸਕਸ ਕਰਦਿਆਂ ਕਿਹਾ ਸੀ ਕਿ ਕਿਵੇਂ ਜਿਵੇਂ ਸਾਨੂੰ ਕਦੇ ਨਵਾਬ ਮਲੇਰਕੋਟਲਾ ਨਹੀਂ ਭੁੱਲਿਆ ਹੈ ਕਿ ਉਹਨੇ ਹਾਅ ਦਾ ਨਾਅਰਾ ਮਾਰਿਆ ਸੀ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਲਈ, ਇਸੇ ਤਰ੍ਹਾਂ ਇਹ ਹਿਸਟਰੀ ਦੇ ਵਾਕਿਆ ਨੇ।
ਜੀ
ਔਰ ਇਹੀ ਮੈਂ ਸਮਝਦਾ ਹਾਂ ਵੀ ਜਦੋਂ ਇਸ ਕਿਸਮ ਦਾ ਮਾਹੌਲ ਕਿ ਜੀ ਸਭ ਰੈਫਿਊਜੀ ਬੰਦ, ਕੋਈ ਜਿਹੜਾ ਅਗਲੇ ਚਾਰ ਮਹੀਨੇ ਲਈ, ਔਰ ਦੂਜਿਆਂ ਨੂੰ ਦੇਖਾਂਗੇ ਸਿਰਫ ਕ੍ਰਿਸਚੀਅਨਸ ਆ ਸਕਦੇ ਨੇ, ਜਿਹੜੇ ਸ਼ਰਨਾਰਥੀ ਵੀ ਆਣਗੇ, ਲੇਕਿਨ ਇਹ ਜਿਹੜੇ ਸੱਤ ਮੁਲਕ ਨੇ ਇਹਦੇ ਤੋਂ ਕੰਪਲੀਟ ਬੈਨ। ਤੇ ਜਿਹੜੀਆਂ ਬਹੁਤ ਖੂਬਸੂਰਤ ਸਟੇਟਮੈਂਟਸ ਮੈਂ ਸਮਝਦਾ ਹਾਂ ਜਾਂ ਜਿਨ੍ਹਾਂ ਨੇ ਜਿੱਥੇ ਆਮ ਲੋਕ ਏਅਰਪੋਰਟਸ ਦੇ ਉੱਤੇ ਪਹੁੰਚੇ ਹਜ਼ਾਰਾਂ ਦੀ ਗਿਣਤੀ 'ਚ, ਉੱਥੇ ਜੋ ਕੁਝ ਪੋਪ ਨੇ ਕਿਹਾ, ਜੋ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਕਿਹਾ, ਔਰ ਜੇ ਅਜੇ ਕੁਝ ਦਿਨ ਪਹਿਲਾਂ ਹੀ, ਚਾਰ ਪੰਜ ਦਿਨ ਪਹਿਲਾਂ ਟੈਕਸਾਸ ਦੇ ਵਿੱਚ ਇੱਕ ਮਸਜਿਦ ਨੂੰ ਜਿਹੜਾ ਉਹ ਅੱਗ ਲਾ ਕੇ ਸਾੜ ਦਿੱਤਾ ਗਿਆ ਔਰ ਉਹਨਾਂ ਨੇ ਜਸਟ ਆਨਲਾਈਨ ਜਿਹੜਾ ਡੋਨੇਸ਼ਨ ਦੀ ਅਪੀਲ ਕੀਤੀ, ਔਰ ਅਮਰੀਕਨਾਂ ਨੇ, ਜਿਨ੍ਹਾਂ 'ਚ ਬਹੁਤ ਸਾਰੇ ਗੈਰ ਮੁਸਲਮ ਨੇ, ਸਾਢੇ ਅੱਠ ਲੱਖ ਦੇ ਕਰੀਬ ਜਾਂ ਸਾਢੇ ਛੇ ਲੱਖ ਮੇਰਾ ਖਿਆਲ ਹੈ, ਇੰਨਾ ਅਮਾਉਂਟ ਵਿਦਇਨ ਚੌਵੀ ਆਵਰਸ ਜਿਹੜਾ ਹੈ ਮਸਜਿਦ ਬਣਾਉਣ ਦੇ ਲਈ।
ਜੀ
ਇਹ ਅਮਰੀਕਾ 'ਚ ਹੀ ਹੋ ਸਕਦਾ ਹੈ। ਔਰ ਕਿਉਂਕਿ ਅਸੀਂ ਜੇ ਇੰਡੀਅਨ ਕੰਟੈਕਸਟ 'ਚ ਦੇਖੀਏ ਕਿ ਵੀ ਨਵੰਬਰ ਚੁਰਾਸੀ 'ਚ ਸਿੱਖਾਂ ਦੀ ਨਸਲਕੁਸ਼ੀ ਹੋ ਰਹੀ ਹੈ, ਕਿਵੇਂ ਦਿੱਲੀ ਤੋਂ ਲੈ ਕੇ ਭਾਰਤ ਭਰ ਦੇ ਸ਼ਹਿਰਾਂ, ਕਸਬਿਆਂ, ਪਿੰਡਾਂ 'ਚ ਮੀਡੀਆ ਕਿੱਥੇ ਸੀ, ਸਿਵਲ ਲਿਬਰਟੀ ਵਾਲੇ ਲੋਕ ਕਿੱਥੇ ਸੀ, ਸੂ ਮੋਟੋ ਨੋਟਿਸ ਲੈਣ ਵਾਲੇ ਜੱਜ ਕਿੱਥੇ ਸੀ?
ਜੀ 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 ਜੀ
ਇਹੀ ਹਾਲ ਦੋ ਹਜ਼ਾਰ ਦੋ ਜਦੋਂ ਗੁਜਰਾਤ 'ਚ ਮੁਸਲਮਾਨਾਂ ਦਾ ਹੋਇਆ, ਇੱਕ ਦੋ ਨੂੰ ਛੱਡ ਕੇ ਜਿਨ੍ਹਾਂ ਨੇ ਆਵਾਜ਼ ਚੁੱਕੀ, ਬਾਈ ਐਂਡ ਲਾਰਜ ਜਿਹੜੀ ਮੈਜੋਰਿਟੀ ਸੀ ਉਹ ਚੁੱਪ ਕਰਕੇ ਉਸ ਦੇ ਨਾਲ ਜੁੜੀ ਹੋਈ ਸੀ। ਇਹੀ ਹਾਲ ਜੋ ਪਿਛਲੇ ਢਾਈ ਸਾਲ ਤੋਂ ਮੋਦੀ ਸਰਕਾਰ ਕਰ ਰਹੀ ਹੈ, ਜਿਨ੍ਹਾਂ ਦੇ ਨਾਲ ਮੁਸਲਮਾਨਾਂ ਨਾਲ, ਈਸਾਈਆਂ ਨਾਲ, ਦਲਿਤਾਂ ਨਾਲ ਯੂਨੀਵਰਸਿਟੀਜ਼ ਦੇ ਵਿੱਚ। ਕਸ਼ਮੀਰ ਦਾ ਦੇਖ ਲਓ, ਕਸ਼ਮੀਰ ਦੇ ਵਿੱਚ ਪਿਛਲੇ ਪੰਜ ਮਹੀਨੇ 'ਚ ਕਿਵੇਂ ਜਿਹੜਾ ਪੰਦਰਾਂ ਹਜ਼ਾਰ ਤੋਂ ਜ਼ਿਆਦਾ ਜ਼ਖਮੀ, ਸੈਂਕੜਿਆਂ ਨਬੀਨੇ ਅੰਨੇ ਬਣਾ ਦਿੱਤੇ ਨੇ, ਸੌ ਤੋਂ ਜ਼ਿਆਦਾ ਮੌਤਾਂ।
ਜੀ
ਕਿੰਨੇ ਕੁ ਲੋਕ ਜਿਹੜੇ ਨੇ ਭਾਰਤ ਦੇ ਵਿੱਚ ਜਿਹੜੇ ਡੈਮੋਕ੍ਰੇਸੀ ਤੇ ਦੂਜੀ ਸਿਵਲ ਸੁਸਾਇਟੀ ਔਰ ਇੰਡੀਪੈਂਡੈਂਟ ਮੀਡੀਆ ਤੇ ਦੂਜੀ ਗੱਲ ਕਰਦੇ ਨੇ, ਹੁਣ ਤਾਂ ਖਬਰ ਹੀ ਗਾਇਬ ਕਰ ਦਿੱਤੀ। ਪਰ ਇਹ ਅਮਰੀਕਾ ਦੀ ਬਿਊਟੀ ਹੈ ਕਿ ਇਹਦੇ ਬਾਵਜੂਦ ਕਿ ਇੱਕ ਪਾਸੇ ਡੋਨਲਡ ਟਰੰਪ ਔਰ ਉਸ ਦੀ ਸੋਚ ਵਾਲੇ ਜਿਹੜੇ ਨੇ ਉਹ ਬਿਲਕੁਲ ਐਕਸਟ੍ਰੀਮ ਤੇ ਖੜੇ ਨੇ, ਪਰ ਉਹਨਾਂ ਨੂੰ ਚੈਲੰਜ ਹੋ ਰਿਹਾ। ਜੇ ਉਹਦਾ ਆਰਡਰ ਆਇਆ ਤੇ ਨਿਊਯਾਰਕ ਦੇ ਜੱਜ ਨੇ ਜਿਹੜਾ ਫੌਰਨ, ਹਾਲਾਂਕਿ ਵੀਕਐਂਡ ਸੀ, ਕਿਵੇਂ ਹੀਅਰਿੰਗ ਕੀਤੀ ਜਾਂ ਕੀ ਹੈ, ਕਿਉਂਕਿ ਨਾਲ ਦੀ ਨਾਲ ਏ ਸੀ ਐਲ ਯੂ ਜਿਹੜੀ ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਵਾਲੇ ਨੇ, ਉਹਨਾਂ ਨੇ ਚੈਲੰਜ ਕਰ ਦਿੱਤਾ ਉਹਨੂੰ ਔਰ ਉਹਨੇ ਫੌਰਨ ਸਟੇ ਦੇ ਦਿੱਤਾ।
ਜੀ
ਸੋ ਇਹ ਜਿਹੜੀ ਸਾਰੀ ਜਿਵੇਂ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੀ ਸਟੇਟਮੈਂਟ ਜਿਹਦੇ ਚ ਉਹਨੇ ਕਿਹਾ To those fleeing persecution, terror and war, Canadians will welcome you regardless of your faith. Diversity is our strength. ਕਿ ਜਿਹੜੇ ਪਰਸੀਕਿਊਸ਼ਨ, ਜ਼ੁਲਮ ਤੋਂ, ਭੈ ਤੋਂ, ਜੰਗ ਤੋਂ ਭੱਜ ਰਹੇ ਨੇ, ਜਿਹੜੇ ਰਿਫਿਊਜੀ ਨੇ, ਸ਼ਰਨਾਰਥੀ ਨੇ, ਕੈਨੇਡਾ ਤੁਹਾਡਾ ਸਵਾਗਤ ਕਰਦਾ ਹੈ, ਤੁਹਾਡਾ ਕੋਈ ਵੀ ਫੇਥ ਹੋਏ।
ਜੀ,
ਔਰ ਇਹ ਇਹਦੇ ਮੂੰਹ ਤੇ ਚਪੇੜ ਸੀ ਡੋਨਲਡ ਟਰੰਪ ਦੇ, ਕਿਉਂਕਿ ਇਹਨੇ ਸਿਰਫ ਈਸਾਈਆਂ ਦੇ ਲਈ ਕਿਹਾ ਜੀ ਕਿ ਉਹਨਾਂ ਨੂੰ ਅਸੀਂ ਪ੍ਰਾਇੋਰਟਾਈਜ਼ ਕਰਾਂਗੇ। Regardless of your faith, diversity is our strength, ਕਿ ਜਿਹੜੀ ਸਾਡੀ ਤਾਕਤ ਹੈ ਉਹ ਡਾਈਵਰਸਿਟੀ ਹੈ, ਕਿ ਜਿਵੇਂ ਅੱਡ ਅੱਡ, ਜਿਵੇਂ ਅਸੀਂ ਇੱਕ ਗੁਲਦਸਤਾ ਦੇਖਦੇ ਹਾਂ, ਹਾਂ, ਗੁਲਦਸਤੇ ਦੇ ਵਿੱਚ ਅੱਡ ਅੱਡ ਫੁੱਲ ਜਿਹੜੇ ਨੇ ਉਸ ਗੁਲਦਸਤੇ ਨੂੰ ਖੂਬਸੂਰਤ ਬਣਾਉਂਦੇ ਨੇ।
ਵਿਭਿੰਨਤਾ
ਇਸੇ ਤਰ੍ਹਾਂ ਚਮਨ ਹੈ, ਜਿਹਨੂੰ ਜਿਹੜਾ ਬਾਗ ਹੈ, ਬਾਗ ਦੇ ਵਿੱਚ ਅੱਡ ਅੱਡ ਬੂਟੇ ਜਿਨ੍ਹਾਂ ਚੋਂ ਅੱਡ ਅੱਡ ਫੁੱਲ, ਅੱਡ ਅੱਡ ਰੰਗ ਉਹਨੂੰ ਖੂਬਸੂਰਤ ਬਣਾਉਂਦੇ ਨੇ।
ਜੀ,
ਇਵੇਂ ਹੀ ਅੱਡ ਅੱਡ ਧਰਮ, ਅੱਡ ਅੱਡ ਰੰਗ, ਅੱਡ ਅੱਡ ਨਸਲਾਂ, ਅੱਡ ਅੱਡ ਜਿਹੜੇ ਫਿਰਕਿਆਂ ਦੇ ਲੋਕ। ਔਰ ਅਮਰੀਕਾ ਦੀ ਇਹ ਬਿਊਟੀ ਰਹੀ ਹੈ। ਅੱਜ ਅਮਰੀਕਾ ਨੇ ਪਿੱਠ ਕਰ ਲਈ ਅਗਲੀ ਅਮਰੀਕਨ ਨੇ, ਲੇਕਿਨ ਲੋਕ ਵੀ ਖਲੋਤੇ ਨੇ ਜਿਹੜੇ ਇਸ ਨੂੰ ਚੈਲੰਜ ਕਰ ਰਹੇ ਨੇ। ਔਰ ਨਾਲ ਦੀ ਨਾਲ ਜਿਹੜਾ ਮੈਂ ਸਮਝਦਾ ਵੀ ਜਸਟਨ ਟਰੂਡੋ ਨੇ ਹਿਸਟਰੀ ਦੇ ਵਿੱਚ ਆਪਣੀ ਥਾਂ ਬਣਾ ਲਈ ਹੈ, ਕਿਉਂਕਿ ਕਈ ਵਾਰ ਇਹ ਹੁੰਦਾ ਹੈ ਵੀ ਜਦੋਂ ਇੱਕ ਖੌਫ ਜ਼ਦਾ ਮਾਹੌਲ ਹੁੰਦਾ ਹੈ, ਕਿਸੇ ਨੂੰ ਲੱਗਦਾ ਵੀ ਕੌਣ ਮੂੰਹ ਖੋਲੇ, ਔਰ ਇਹ ਪਹਿਲੀ ਆਵਾਜ਼ ਆਈ ਕਿ ਮੋਸਟ welcome, ਆ ਜਾਓ, ਕੈਨੇਡਾ ਦੇ ਦਰਵਾਜ਼ੇ ਤੁਹਾਡੇ ਲਈ ਖੁੱਲੇ ਨੇ।
ਜੀ ਜੀ
ਸੋ that is remarkable. ਔਰ ਜਦੋਂ ਮੈਂ ਪੋਪ ਫ੍ਰਾਂਸਿਸ ਦੀ ਗੱਲ ਕਰਦਾ ਹਾਂ, ਇਸ ਪੋਪ ਨੇ ਬਹੁਤ ਸਾਰੀਆਂ ਟ੍ਰੈਡੀਸ਼ਨਲ ਚੀਜ਼ਾਂ ਤੋੜੀਆਂ, ਔਰ ਜਦੋਂ ਇਹਨੇ ਟਰੰਪ ਨੇ ਵਾਲ ਬਣਾਉਣ ਦੀ ਗੱਲ ਕੀਤੀ, ਈਵਨ ਆਪਣੀ ਕੈਂਪੇਨ ਵੇਲੇ ਵੀ ਪੋਪ ਨੇ ਉਦੋਂ ਵੀ ਖੁੱਲ੍ਹ ਕੇ ਜਿਹੜਾ ਇਸ ਦਾ ਵਿਰੋਧ ਕੀਤਾ ਸੀ, ਇਹਨੇ ਘਟੀਆ ਜਿਹਾ ਕਮੈਂਟ ਕੀਤਾ ਸੀ ਪੋਪ ਬਾਰੇ।
ਜੀ।
ਪਰ ਪੋਪ ਨੇ ਅਗੇਨ, ਹੁਣ ਹੁੰਦਾ ਤਾਂ ਇਹ ਕਿ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਮਿਡਲ ਈਸਟ 'ਚ, ਸੀਰੀਆ ਔਰ ਦੂਸਰੇ ਦੇ ਵਿੱਚ ਈਸਾਈਆਂ ਤੇ ਬਹੁਤ ਜ਼ੁਲਮ ਹੋ ਰਹੇ ਨੇ, ਔਰ ਕਿਸ ਹੱਦ ਤੱਕ ਇੱਕ ਪਾਸੇ ਇਹ ਆਵਾਜ਼ਾਂ ਨੇ। ਹੁਣ ਜੇ ਇਹਨੇ ਕਿਹਾ ਜੀ ਈਸਾਈਆਂ ਲਈ ਦਰਵਾਜ਼ੇ ਖੁੱਲੇ ਨੇ, ਜੇ ਪੋਪ ਔਰ ਸਲੂਟ ਹੈ ਇਹਨਾਂ ਦੇ ਫੇਥ ਨੂੰ ਵੀ ਇਸ ਮਾਮਲੇ 'ਚ, ਕਿ ਵੀ ਉਹਨੇ ਇਹ ਇੱਕ ਈਸਾਈਆਂ ਦੀ ਪ੍ਰੋਟੈਕਸ਼ਨ ਲਈ ਕਹਿ ਰਿਹਾ, ਇਹ ਮੈਸੇਜ ਦੇ ਰਿਹਾ ਕਿ ਜੀ ਮੁਸਲਮਾਨਾਂ ਦੇ ਨੂੰ ਜਿਹੜਾ ਅਸੀਂ ਨਹੀਂ ਐਕਸੈਪਟ ਕਰਦੇ।
ਜੀ,
ਪਰ ਪੋਪ ਨੇ ਜੋ ਕੁਝ ਕਿਹਾ ਉਹਨੂੰ ਮੈਂ ਡੀਟੇਲ 'ਚ ਡਿਸਕਸ ਕਰਨਾ ਚਾਹੁੰਦਾ, ਇਹ ਦੱਸਣ ਦੇ ਲਈ ਕਿ ਇਹਦੇ ਬਾਵਜੂਦ ਕਿ ਜਿੱਥੇ ਇੱਕ ਪਾਸੇ ਨਫ਼ਰਤ ਦਾ ਵਰਤਾਰਾ ਹੈ, ਉੱਥੇ ਜਿਹੜੀਆਂ ਖੂਬਸੂਰਤ ਆਵਾਜ਼ਾਂ ਨੇ ਉਹ ਸਾਡਾ ਅਸੈਟ ਨੇ, ਸਾਡਾ ਗਹਿਣਾ ਹੈ, ਔਰ ਉਹੀ ਅਲਟੀਮੇਟਲੀ ਸਿਚੁਏਸ਼ਨ ਚੋਂ ਹਿਊਮਨ ਕਾਈਂਡ ਨੂੰ ਕੱਢਣਗੀਆਂ।
ਜੀ,
ਪੋਪ ਫ੍ਰਾਂਸਿਸ ਦੇ ਸਟੇਟਮੈਂਟ ਦੇ ਉੱਤੇ ਹੈਡਲਾਈਨ ਹੀ ਹੈ, "You can not reject refugees and call yourself a Christian", ਕਿ ਤੁਸੀਂ ਰਿਫਿਊਜੀਜ਼ ਨੂੰ ਰਿਜੈਕਟ ਕਰੋ ਤੇ ਕਹੋ ਜੀ ਮੈਂ ਈਸਾਈ ਹਾਂ, ਇਹ ਤੂੰ ਈਸਾਈ ਨਹੀਂ ਹੈ, ਇਹ ਕਹਿਣ ਦਾ।
ਜੀ।
Pope Francis condemned the hypocrisy from Christians who are merciless to refugees and people of other faiths, addressing a gathering of a pilgrimage of Catholics and Lutherans from Germany, reports Catholic News Service. ਹੁਣ ਇਹ ਖਬਰ ਵੀ ਉਹਨਾਂ ਦੀ ਨਿਊਜ਼ ਏਜੰਸੀ ਨੇ ਦਿੱਤੀ, ਕੈਥੋਲਿਕ ਨਿਊਜ਼ ਸਰਵਿਸ ਨੇ, ਕਿ ਕੈਥੋਲਿਕਸ ਔਰ ਲੁਥਰਾਨਸ ਦੇ ਇਕੱਠ ਨੂੰ ਨੇ ਐਡਰੈਸ ਕਰਦੇ ਆ ਕਿਹਾ ਕਿ ਇਹ ਹਿਪੋਕ੍ਰੇਸੀ ਹੈ, ਦੰਭ ਹੈ ਕਿ ਜੇ ਤੁਸੀਂ ਕਹੋ ਜੀ ਮੈਂ ਕ੍ਰਿਸਚੀਅਨ ਹੈ ਪਰ ਮੈਂ ਦੂਸਰੇ ਧਰਮਾਂ ਵਾਲਿਆਂ ਨੂੰ ਔਰ ਰਿਫਿਊਜੀਜ਼ ਨੂੰ ਅਲਾਉ ਨਹੀਂ ਕਰਦਾ।
ਜੀ
Francis rebuked the contradiction of those who want to defend Christianity in the West and on the other hand are against refugees and other religions. ਉਹਨੇ ਕਿਹਾ ਜੀ ਇਹ ਤੁਸੀਂ ਵੈਸਟ ਚ ਕਹੋ, ਪੱਛਮ ਚ, ਕਿ ਅਸੀਂ ਕ੍ਰਿਸਚੀਅਨਿਟੀ ਨੂੰ ਕਰਨਾ ਹੈ ਔਰ ਬਾਕੀਆਂ ਨੂੰ ਤੁਸੀਂ welcome. This is not something I have read in books, but I see in the newspapers and on television every day. ਉਹਨੇ ਕਿਹਾ ਜੀ ਮੈਂ ਕ੍ਰਿਸਚੀਅਨ ਸਕ੍ਰਿਪਚਰਸ ਤਾਂ ਕਿਤੇ ਨਹੀਂ ਇਹ ਪੜ੍ਹਿਆ ਕਿ ਤੁਸੀਂ ਇਹ ਤਫਰਕਾ ਕਰਨਾ। ਹਾਂ, ਜੋ ਕੁਝ ਅੱਜ ਕੱਲ੍ਹ ਮੀਡੀਆ 'ਚ ਆ ਰਿਹਾ, ਉਹਦੇ 'ਚ ਮੈਂ ਦੇਖ ਰਿਹਾ ਵੀ ਇਹ ਕੀ ਸੋਚ ਹੈ। Pope Francis said, "The sickness, or you can say the sin, that Jesus condemns, mo- condemns most is hypocrisy, which is precisely what is happening when someone claims to be a Christian but doesn't live according to teachings of Christ. You cannot be a Christian without living like a Christian." ਉਹਨਾਂ ਨੇ ਕਿਹਾ ਵੀ ਇਹ ਜਿਹੜੀ ਅੱਜ ਇੱਕ ਇੱਕ ਮਾਨਸਿਕਤਾ ਦੀ ਬਿਮਾਰੀ ਹੈ ਔਰ ਇਹ ਇੱਕ ਸਿਨ ਹੈ, ਪਾਪ ਹੈ, ਜਿਸ ਨੂੰ ਜੀਸਸ ਸਭ ਤੋਂ ਜ਼ਿਆਦਾ ਕੰਡੈਮ ਕਰਦੇ ਨੇ, ਦੰਭੀਪੁਣੇ ਨੂੰ, ਹਿਪੋਕ੍ਰੇਸੀ ਨੂੰ, ਕਿ ਜਿਸ ਇਜ਼ ਜੋ ਕਿ ਅੱਜ ਹੋ ਰਿਹਾ ਕਿ ਵੀ ਜਿਹੜਾ ਇੱਕ ਆਪਣੇ ਆਪ ਨੂੰ ਕ੍ਰਿਸਚੀਅਨ ਕਲੇਮ ਕਰਦਾ ਹੈ ਪਰ ਉਹ ਜੀਸਸ ਦੀਆਂ ਟੀਚਿੰਗਸ ਦੇ ਮੁਤਾਬਕ ਆਪਣੀ ਜ਼ਿੰਦਗੀ ਨਹੀਂ ਜੀ ਰਿਹਾ।
ਜੀ
ਤੁਸੀਂ ਕ੍ਰਿਸਚੀਅਨ ਕਲੇਮ ਕਰਕੇ ਕ੍ਰਿਸਚੀਅਨ ਨਹੀਂ ਬਣ ਜਾਂਦੇ, ਤੁਹਾਨੂੰ ਕ੍ਰਿਸਚੀਅਨ ਦੀ ਤਰ੍ਹਾਂ ਜੀਵਨ ਬਸਰ ਕਰਨਾ ਪੈਂਦਾ। You cannot be a Christian without practicing the Beatitudes. You cannot be a Christian without doing what Jesus teaches us in Matthew twenty-five, a reference to what is known as the parable of the judgment or the parable of the sheep and the goats. ਇਹ ਉਹਨਾਂ ਨੇ ਰੈਫਰ ਕੀਤਾ, ਇਹ ਕਹਿ ਕੇ ਕਿ ਵੀ ਹਿਪੋਕ੍ਰੇਸੀ ਜਿਹੜੀ ਹੈ ਉਹ ਐਕਸੈਪਟੇਬਲ ਨਹੀਂ ਹੈ ਕਿਸੇ ਵੀ ਹਾਲਤ। ਹੁਣ ਉਹਨਾਂ ਨੇ ਜਿਹੜੀ ਮੈਥਿਊ ਦਾ ਪੈਰਾਬਲ ਹੈ ਉਹਨੂੰ ਐਗਜ਼ੈਕਟ ਕੋਟ ਕੀਤਾ ਹੈ ਔਰ ਇਹ ਬੜਾ ਮੈਨੂੰ ਵੀ ਹਮੇਸ਼ਾ ਇਹ ਚੰਗਾ ਲੱਗਦਾ ਹੈ ਜਿਹੜਾ ਇਹ ਕੋਟ ਹੈ।
ਜੀ।
"For I was hungry and you gave me no food." ਹੁਣ ਇਹ ਜਿਸ ਕਹਿੰਦਾ ਕਿ ਮੈਂ ਰੱਬ, ਔਰ ਇਹ ਕਹਾਣੀ ਸਾਡੇ ਚ ਕਥਾਵਾਚਕ ਦੂਸਰੇ ਨਾਲ ਜੋੜਦੇ ਨੇ ਕਿ ਭਾਈ ਬੰਦਾ ਜਿਹੜਾ ਉਹਨੂੰ ਰੱਬ ਨੇ ਇਕਰਾਰ ਕੀਤਾ ਮੈਂ ਮਿਲਣਾ, ਉਹ ਬੈਠਾ ਉਡੀਕ ਰਿਹਾ ਅੰਦਰ, ਦਰਵਾਜ਼ਾ ਖਾ ਉਹਨੇ ਦੇਖਿਆ ਬਾਹਰ ਇੱਕ ਭੁੱਖਾ ਬੰਦਾ ਹੈ। ਉਹਨੇ ਕਿਹਾ ਵੀ ਇਹ ਕਿੱਥੇ ਚਲਾ ਗਿਆ? ਉਹਨੇ ਦਰਵਾਜ਼ਾ ਖੋਲ੍ਹਿਆ, ਫਿਰ ਬੰਦ ਕਰ ਲਿਆ, ਫਿਰ ਦੇਖਿਆ ਨੰਗਾ ਬੰਦਾ ਹੈ, ਫਿਰ ਦੂਜੇ ਤਿੰਨ ਦਿਨ ਬਾਅਦ ਜਦੋਂ ਰੱਬ ਨਹੀਂ ਆਇਆ, ਉਹਨੇ ਰੱਬ ਨੂੰ ਸ਼ਿਕਾਇਤ ਕੀਤੀ ਕਿ ਮੈਂ ਤਾਂ ਤੈਨੂੰ, ਤੂੰ ਇਕਰਾਰ ਕੀਤਾ ਸੀ ਮੈਨੂੰ ਆਣਾ। ਉਹਨੇ ਕਿਹਾ ਜੀ ਮੈਂ ਆਇਆ, ਉਦੋਂ ਮੈਂ ਭੁੱਖਾ ਸੀ ਪਰ ਤੂੰ ਮੇਰੇ ਲਈ ਦਰਵਾਜ਼ਾ ਨਹੀਂ ਖੋਲ੍ਹਿਆ।
ਜੀ।
ਫਿਰ ਮੈਂ ਨੰਗਾ ਸੀ, ਤੂੰ ਦਰਵਾਜ਼ਾ ਨਹੀਂ। ਸੋ ਉਹ ਇਹਦੇ ਚੋਂ ਹੀ ਉਹ ਲਈ ਗਈ ਕਹਾਣੀ ਹੈ। For I was hungry and you gave me no food, ਕਿ ਮੈਂ ਭੁੱਖਾ ਸੀ, ਤੂੰ ਮੈਨੂੰ ਅੰਨ ਨਹੀਂ ਦਿੱਤਾ। I was thirsty, you gave me no drink, ਮੈਂ ਪਿਆਸਾ ਸੀ, ਤੂੰ ਮੈਨੂੰ ਪੀਣ ਨੂੰ ਕੁਝ ਨਹੀਂ ਦਿੱਤਾ।
ਪਾਣੀ ਨਹੀਂ,
A stranger and you gave me no welcome, ਮੈਂ ਇੱਕ ਅਜਨਬੀ ਸੀ ਪਰ ਤੂੰ ਮੇਰਾ ਕੋਈ ਸਵਾਗਤ ਨਹੀਂ ਕੀਤਾ। Naked and you gave me no clothing, ਮੇਰੇ ਕੋਲ ਕੋਈ ਕੱਪੜੇ ਨਹੀਂ ਸੀ, ਤੂੰ ਮੈਨੂੰ ਕੱਪੜੇ ਨਹੀਂ ਦਿੱਤੇ। Ill and in prison and you didn't care for me, ਮੈਂ ਕੈਦ 'ਚ ਸੀ, ਮੈਂ ਬਿਮਾਰ ਸੀ, ਤੂੰ ਮੇਰੀ ਪਰਵਾਹ ਨਹੀਂ ਕੀਤੀ।
ਬਿਮਾਰ ਸੀ। ਜੀ।
I say to you, what you didn't do for one of these least ones, you didn't do for me, ਕਿ ਜੇ ਤੂੰ ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਜਿਹੜਾ ਜਿਹਦੇ ਕੋਲ ਕੱਪੜੇ ਨੇ ਉਹਨੂੰ ਕੱਪੜੇ ਔਰ ਕੰਫਰਟ ਔਰ welcome ਨਹੀਂ ਕਰਦਾ, ਤੂੰ ਫਿਰ ਮੇਰੇ ਲਈ ਕੁਝ ਵੀ ਨਹੀਂ ਕਰ ਰਿਹਾ। It is hypocrisy to call yourself Christian and chase away refugees or someone seeking help, someone who is hungry or thirsty, toss out someone who is in need of my help, said Pope Francis. ਉਹਨੇ ਕਿਹਾ ਚੰਗਾ ਕ੍ਰਿਸਚਨ ਹੈ ਤੂੰ ਵੀ ਜਿਹੜੇ ਭੁੱਖੇ ਪਿਆਸੇ ਉੱਥੋਂ ਟੈਰਰ ਚੋਂ ਸਫਰ ਕਰਕੇ ਦੌੜ ਰਹੇ ਨੇ ਰਿਫਿਊਜੀਜ਼, ਉਹਨਾਂ ਲਈ ਦਰਵਾਜ਼ੇ ਬੰਦ ਕਰ ਦਿੱਤੇ ਨੇ। If I say I am Christian but do these things, I am a hypocrite. ਉਹਨੇ ਕਿਹਾ ਵੀ ਜਾਂ ਇਹ ਜੋ ਕ੍ਰਿਸਚਨ ਹੈ ਤਾਂ ਫਿਰ ਕਰ ਜੋ ਕਿਹਾ ਕ੍ਰਿਸਚੀਅਨਿਟੀ ਨੇ।
ਜੀ।
All nations must focus on service to the poorest, the sick, and those who have abandoned their homelands in search of a better future for themselves and their families. ਉਹਨਾਂ ਨੇ ਸਾਰਿਆਂ ਨੂੰ ਕਿਹਾ ਕਿ ਭਾਈ ਉਹਨਾਂ ਗਰੀਬਾਂ ਦੀ, ਉਹਨਾਂ ਬਿਮਾਰਾਂ ਦੀ, ਜਿਹੜੇ ਆਪਣੇ ਘਰ-ਬਾਰ ਛੱਡ ਰਹੇ ਨੇ ਚੰਗੀ ਜ਼ਿੰਦਗੀ ਦੇ ਲਈ, ਉਹਨਾਂ ਦੀ ਮਦਦ ਕਰੋ। In putting ourselves at the service of the neediest, Pope Francis said, we will experience that we already are united. It's God's mercy that unites us. ਕਿ ਇਹ ਰੱਬ ਦੀ ਜਿਹੜੀ ਹੈ ਦਇਆ ਜਿਹੜੀ ਸਾਨੂੰ ਇਕੱਠੇ ਕਰਦੀ। ਸੋ ਰਿਮਾਰਕੇਬਲ ਹੈ। ਮੈਂ ਸਮਝਦਾ ਵੀ ਇਹ ਜਸਟਿਨ ਟਰੂਡੋ, ਪੋਪ, ਤੇ ਹੁਣ ਸਾਡੇ ਹਿੰਦੂ ਭਰਾਵਾਂ ਦਾ ਹਾਲ ਦੇਖ ਲਓ, ਜਿਹੜੇ ਅਦਰਵਾਈਜ਼ ਇਹਨਾਂ ਨੇ ਉਹ ਸ਼ਲੋਕ ਸੁਣਾਉਣਗੇ, ਜਦੋਂ ਇੱਧਰ ਆਣਗੇ ਇਹਨਾਂ ਦੇ ਜੋਗੀ ਕਹਿਣਗੇ ਜੀ ਦੇਖੋ ਅਸੀਂ ਕਿਵੇਂ ਸਾਰਿਆਂ ਦਾ ਭਲਾ ਮੰਗਦੇ ਹਾਂ, ਸਰਵੇ ਭਵੰਤੂ ਸੁਖਿਨः ਸਰਵੇ ਸੰਤੂ ਨਿਰਾਮਯ, ਕਿ ਜੀ ਸਾਰੇ ਸੁਖੀ ਵਸਣ, ਸਾਰੇ ਅਰੋਗ ਵਸਣ।
ਜੀ ਜੀ ਬਿਲਕੁਲ।
ਇਹ ਸ਼ਲੋਕ ਦੱਸ ਦੇਣਗੇ ਜੀ ਅਸੀਂ ਹਿਊਮੈਨਿਟੇਰੀਅਨ।
ਜੀ।
ਖਬਰ ਹੈ, Republican Hindu Coalition backs Trump's immigration order. ਇਹ ਜਿਹੜੀ ਇੱਥੇ ਨਿਊ ਜਰਸੀ 'ਚ ਪੈਸੇ ਵੀ ਇਕੱਠੇ ਕਰਕੇ ਦਿੱਤੇ ਤੇ ਉਹ ਵੀ ਕਹਿੰਦਾ I like Hindu. ਹੁਣ ਉਹਨਾਂ ਨੇ ਮਤਾ ਕਿ ਉਹਨਾਂ ਨੇ ਕਿਹਾ ਜੀ ਅਸੀਂ ਬਹੁਤ welcome ਕਰਦੇ ਹਾਂ, ਟਰੰਪ ਨੇ ਜੋ ਫੈਸਲਾ ਕੀਤਾ ਕਮਾਲ ਕਰਤੀ।
ਜੀ।
ਇਹ ਇਹ ਹੁਣ ਇੱਕ ਪਾ ਇਹ ਹੈ, ਤੁਸੀਂ ਜਦੋਂ ਕੰਪੈਰੀਜ਼ਨ ਕਰਕੇ ਦੇਖਦੇ ਹੋ, ਇੱਕ ਪਾਸੇ ਅਮਰੀਕਨਾਂ ਦੀ ਇਨਸਾਨੀਅਤ ਜਿਹੜੇ ਠੰਡੇ ਦਿਨਾਂ ਦੇ ਵਿੱਚ ਕਿਵੇਂ ਨਿਕਲ ਕੇ ਪ੍ਰੋਟੈਸਟ ਦੇ ਵਿੱਚ ਪਹੁੰਚੇ ਨੇ ਔਰ ਬਿਲਕੁਲ ਸਿਸਟਮ ਨੂੰ ਜਿਹੜਾ ਉਹਨਾਂ ਨੇ ਚੈਲੰਜ ਕਰਕੇ ਰੱਖ ਦਿੱਤਾ ਹੈ, ਤੇ ਇਹ ਰਿਪਬਲਿਕਨ ਹਿੰਦੂ ਕੋਲੀਸ਼ਨ The Republican Hindu Coalition, a vocal supporter of Donald Trump during his election campaign, announced its backing for the president's executive order on immigration. ਕਿ ਇਮੀਗ੍ਰੇਸ਼ਨ ਜਿਹੜਾ ਆਰਡਰ ਕੱਢਿਆ, ਬਹੁਤ ਵਧੀਆ ਕੱਢਿਆ।
ਜੀ।
The order issued last week bans na- nationals of seven Muslim countries, Iraq, Syria, Iran, Libya, Somalia, Sudan and Yemen, from entering the United States. It also barred Syrian refugees from entering the country. We applaud the Trump administration for taking this deci- decisive move to protect our citizens from Islamic terror, Shublab Kum- Shabab Kumar, chairman of group, said in a press release. ਉਹਨੇ ਕਿਹਾ ਜੀ ਇਹ ਬਹੁਤ ਮੁਬਾਰਕਾਂ, ਤੁਸੀਂ ਆਪਣੇ ਦੇਸ਼ ਨੂੰ ਜਿਹੜਾ ਹੈ ਉਹ ਬਚਾ ਜਿਹੜਾ ਬਚਾਉਣ ਦੇ ਲਈ ਇਸਲਾਮਿਕ ਦਹਿਸ਼ਤਗਰਦੀ ਤੋਂ ਇਹ ਬਹੁਤ ਵਧੀਆ ਕੰਮ ਕੀਤਾ ਹੈ। A firm stance against terror in one of the pillars of our organization and one of the central tenets of the Trump campaign, and we fully support our commander-in-chief taking the necessary steps to protect our country. ਇਹ ਦੇਖ ਲਓ ਕਿ ਵੀ ਅਸੀਂ ਇਹਨੂੰ ਸਪੋਰਟ ਕਰਦੇ ਹਾਂ। ਔਰ ਨਾਲ ਹੀ ਉਹਨਾਂ ਨੇ ਮੰਗ ਕੀਤੀ ਕਿ ਇਕੱਲਾ ਸੱਤਾਂ ਨਾਲ ਨਹੀਂ ਸਰਨਾ, ਇਹ ਪਾਕਿਸਤਾਨ ਔਰ ਅਫਗਾਨਿਸਤਾਨ ਇਹਨਾਂ ਨੂੰ ਵੀ ਵਿੱਚ ਸ਼ਾਮਲ ਕਰੋ, ਇਹਨਾਂ ਜਿਨ੍ਹਾਂ ਦੇ ਦੇਸ਼ਾਂ ਦੇ ਉੱਤੇ।
ਬੱਲੇ ਬੱਲੇ, ਇਹ ਰਹਿ ਗਏ ਸੀ ਹੈ ਐਡਵਾਈਸ ਦੇਣ ਵਾਲੇ।
ਹਾਂ, ਸੋ ਇਹ ਇਹ ਹੈ ਹਿੰਦੂ ਫੈਡਰੇਸ਼ਨ। ਔਰ ਹੁਣ ਔਰ ਬਹੁਤ ਸਾਰੀਆਂ ਸਟੋਰੀਜ਼ ਚੋਂ ਜਿਵੇਂ ਮੈਂ ਪਹਿਲਾਂ ਦੱਸੀ ਹੈ ਕਿ ਵੀ ਇੱਕ ਮਿਲੀਅਨ ਨੇ ਪੈਟੀਸ਼ਨ ਕੀਤੀ, ਕੈਨੇਡਾ ਨੇ ਉਹਨਾਂ ਨੂੰ ਅਫੋਰਡ ਕੀਤਾ ਹੈ। ਫਿਰ United Nation denounces Trump's travel ban as mean spirited and illegal under human rights law. ਉਹਨਾਂ ਨੇ ਕਿਹਾ ਕਿ ਜੀ ਬਿਲਕੁਲ ਇਹ against the human rights law ਹੈ।
ਜੀ।
ਹੁਣ ਜਿਹੜਾ Americans raise six hundred thousand to rebuild burned Texas mosque, ਇਹ ਵੀ ਬਿਊਟੀ ਹੈ ਵੀ ਛੇ ਲੱਖ ਡਾਲਰ ਉਹਨਾਂ ਨੇ ਅਮਰੀਕਨਾਂ ਨੇ ਚੌਵੀ ਘੰਟੇ 'ਚ ਉਹਨਾਂ ਨੇ ਕਿਹਾ ਜੇ ਜੇ ਕੋਈ ਸਾੜਨ ਵਾਲੇ ਕਰੇਜ਼ੀ ਲੋਕ ਨੇ ਤੇ ਆ ਵੀ ਨਾਲ ਨੇ।
ਜੀ।
ਔਰ L A Police Department police chief openly rebelled against Trump's immigration orders. ਇਹ ਹੁਣ ਇਹ ਵੀ ਅਮਰੀਕਾ 'ਚ ਹੀ ਹੋ ਸਕਦਾ। ਉਹ ਐਲ ਏ ਦਾ ਪੁਲਿਸ ਚੀਫ ਕਹਿੰਦਾ ਐਲ ਏ 'ਚ ਪੰਜ ਲੱਖ ਇਲੀਗਲ ਲੋਕ ਰਹਿੰਦੇ ਨੇ। ਉਹਨੇ ਕਿਹਾ ਜੀ ਇਹ ਪੰਜ ਲੱਖ ਚੋਂ ਅਸੀਂ ਕਿਸੇ ਨੂੰ ਨਹੀਂ ਫੜਨਾ ਹੈ, ਉਹਨਾਂ ਨੂੰ ਅਸੀਂ ਇੱਥੇ ਸਿਵਲ ਵਾਰ ਨਹੀਂ ਕਰਵਾਉਣੀ ਹੈ।
Very good.
ਫਿਰ ਜਿਹੜਾ ਅਖਬਾਰਾਂ ਦਾ, ਜਿਵੇਂ ਨਿਊਯਾਰਕ ਟਾਈਮਜ਼ ਨੇ ਬੜਾ ਜ਼ਬਰਦਸਤ ਆਰਟੀਕਲ ਦਾ ਪੋਲਿਟਿਕਸ ਆਫ ਕੋਵਾਰਡਿਸ ਲਿਖਿਆ। ਔਰ ਇਸੇ ਤਰ੍ਹਾਂ Trump's attack on peacekeepers and women could end the U N as we know it. ਇਹ ਵੀ ਆਰਟੀਕਲ ਇਹ ਹੈ ਵੀ ਕਿਸ ਲਾਈਨ ਦੇ ਉੱਤੇ ਜਾ ਰਿਹਾ ਹੈ। Protest erupt nationwide for second day over Trump's travel ban. ਸਿਰਫ ਇੱਕੋ ਦਿਨ ਨਹੀਂ ਸੀ ਪ੍ਰੋਟੈਸਟ। ਫਿਰ ਲੇਬਰ ਪਾਰਟੀ ਲੀਡਰ ਆਪੋਜੀਸ਼ਨ ਦਾ ਜਿਹੜਾ, ਜਿਹਨੇ ਸਿੱਖਾਂ ਦੇ ਮਾਮਲੇ 'ਚ ਵੀ ਕਿਹਾ ਵੀ ਇੰਗਲੈਂਡ ਦੀ ਸਰਕਾਰ ਨੇ ਜੂਨ ਚੁਰਾਸੀ ਦੇ ਘੱਲੂਘਾਰੇ 'ਚ ਕੀ ਰੋਲ ਪਲੇ ਕੀਤਾ, ਉਹਦੀ ਇਨਕੁਆਇਰੀ ਕਰਵਾਓ।
ਜੀ।
Jeremy Corbyn calls for Donald Trump to be banned from U K visit until Muslim ban is lifted. ਉਹਨੇ ਕਿਹਾ ਇਹਦੀ ਇਹਦੇ ਤੇ ਪਾਬੰਦੀ ਲਾਓ। ਹਾਲਾਂ ਈਰਾਨ ਨੇ ਅਮਰੀਕਨਾਂ ਤੇ ਲਾਤੀ ਹੈ, ਉਹਨਾਂ ਨੇ ਕਿਹਾ ਵੀ ਕੋਈ ਅਮਰੀਕਨ ਵੀ ਨਹੀਂ ਵੜ ਸਕਦਾ ਇੱਥੇ ਜਦੋਂ ਤੱਕ ਤੁਸੀਂ ਨਹੀਂ ਕਰਦੇ। ਫਿਰ ਪ੍ਰੋਟੈਸਟ ਸਾਰੇ ਏਅਰਪੋਰਟਾਂ ਤੇ ਔਰ ਅਨਫੋਰਚੂਨੇਟਲੀ ਇਸ ਦੌਰਾਨ ਕਿਊਬੈਕ ਸਿਟੀ ਦੇ ਵਿੱਚ, ਕੈਨੇਡਾ 'ਚ ਇੱਕ ਮਸਜਿਦ ਦੇ ਵਿੱਚ ਸ਼ੂਟਿੰਗ ਹੋਈ, ਜਿਹਦੇ 'ਚ ਛੇ ਜਿਹੜੇ ਨੇ ਮਾਰੇ ਗਏ ਔਰ ਉੱਥੇ ਵੀ ਕੈਨੇਡੀਅਨ ਪ੍ਰਾਈਮ ਮਿਨਿਸਟਰ ਔਰ ਦੂਸਰਿਆਂ ਨੇ ਫਰਮ ਸਟੈਂਡ ਦੇ ਉੱਤੇ ਲਿਆ।
ਜੀ। ਮਾਰੇ ਗਏ ਜੀ।
ਔਰ ਇਹ ਸਾਰੇ ਨੂੰ ਹੁਣ ਇੱਕ ਜਿਹੜਾ ਮੈਂ ਟੁਵਰਡਸ ਦਾ ਕਲੋਜ਼ਿੰਗ ਦੱਸਣਾ ਚਾਹੁੰਦਾ, ਕਿਉਂਕਿ ਮੈਨੂੰ ਇਹ ਲੱਗਦਾ ਸੀ ਵੀ ਇਹਦੀ ਇੰਪੀਚਮੈਂਟ ਜਦੋਂ ਹੋਈ ਵੀ ਜਿਹੜੀ ਰਸ਼ੀਅਨਸ ਦੇ ਨਾਲ ਈਮੇਲ ਐਕਸਚੇਂਜ ਹੈ ਉਹਦੇ ਤੇ ਹੋਏਗਾ, ਪਰ ਮਤਲਬ ਹੁਣ ਇਹ ਬਿਲਕੁਲ ਜਿਹੜੀ ਮਾਨਸਿਕ ਬਿਮਾਰੀ ਹੈ ਉਹਦੇ ਲੱਛਣ ਦੱਸ ਰਿਹਾ ਜੋ ਕਰ ਰਿਹਾ।
ਜੀ
ਔਰ ਇੱਕ ਖਬਰ ਜਿਹੜੀ ਦੋ ਦਿਨ ਪਹਿਲਾਂ ਸੀ, Trump says torture works as his government readies a review. ਉਹ ਇੱਥੇ ਅਮਰੀਕਾ 'ਚ ਟਾਰਚਰ ਨਹੀਂ ਤੁਸੀਂ ਕਰ ਸਕਦੇ, ਜਿਵੇਂ ਵਾਟਰ ਬੋਰਡਿੰਗ ਦੂਜੀ ਬੁਸ਼ ਵੇਲੇ ਸੀ, ਗੁਆਟਾਨਾਮਾ ਬੇ 'ਚ ਰੱਖਿਆ ਸੀ। ਪਰ ਇਹ ਕਹਿੰਦੇ, ਔਰ ਕਿਉਂਕਿ ਇਹ ਸਾਰੇ ਜਿਹੜੇ ਸਾਈਕੋਲੋਜਿਸਟ ਦੂਸਰਿਆਂ ਦੀ ਸਟੱਡੀਜ਼ ਨੇ ਕਿ ਇਨਫੈਕਟ ਟਾਰਚਰ ਦੇ ਨਾਲ ਈਵਨ ਤੁਸੀਂ ਇਨਫੋਰਮੇਸ਼ਨ ਕਢਾ ਨਹੀਂ ਸਕਦੇ ਕਿਸੇ ਤੋਂ, ਜੇ ਕੋਈ ਦਿੰਦਾ ਹੈ ਤੇ ਉਹ ਗਲਤ ਇਨਫੋਰਮੇਸ਼ਨ ਹੁੰਦੀ ਹੈ ਜਿਹੜਾ ਅੰਡਰ ਪ੍ਰੈਸ਼ਰ ਦਿੰਦਾ।
ਜੀ।
ਪਰ ਇਹ ਇਹ ਆਪ ਬਿਮਾਰ ਆਦਮੀ ਇਹ ਕਹਿੰਦਾ ਨਹੀਂ ਨਹੀਂ ਟਾਰਚਰ ਕੰਮ ਕਰਦਾ ਔਰ ਅਸੀਂ ਆਪਣਾ ਪਾਲਿਸੀ ਨੂੰ ਰਿਵਿਊ ਕਰਾਂਗੇ। ਪਰ ਜਿਹੜੀ ਖਬਰ ਜਿਹਨੂੰ ਬਹੁਤ ਪ੍ਰੋਮੀਨੈਂਸ ਤਾਂ ਨਹੀਂ ਦਿੱਤੀ ਗਈ, ਹਾਲਾਂ ਇਹ ਇਲੈਕਸ਼ਨ ਕੈਂਪੇਨ ਵੇਲੇ ਵੀ ਹਾਰਵਰਡ ਮੈਡੀਕਲ ਸਕੂਲ ਦੇ ਕੁਝ ਜਿਹੜੇ ਸਾਈਕੋਲੋਜਿਸਟ ਸੀ ਉਹਨਾਂ ਨੇ ਕਿਹਾ ਸੀ ਵੀ ਇਹ ਬਿਮਾਰ ਹੈ, ਇਹਦੀ ਜਿਹੜੀ ਹੈ ਇਹਦਾ ਮੈਂਟਲ, ਉਹਨਾਂ ਨੇ ਓਬਾਮਾ ਨੂੰ ਲਿਖਿਆ ਸੀ ਕਿ ਇਹਦਾ ਸਾਰਾ ਮੈਂਟਲ ਚੈੱਕਅਪ ਹੋਣਾ ਚਾਹੀਦਾ ਹੈ, he is a sick man. ਹੁਣ ਜਦੋਂ ਅਸੀਂ ਦੇਖਦੇ ਹਾਂ ਵੀ ਹਿਟਲਰ ਨੇ ਕੀ ਕੀਤਾ ਨਾਜ਼ੀਆਂ ਦੇ ਨੇ ਉਹਦੀ ਕਮਾਂਡ ਦੇ ਥੱਲੇ, ਤੇ ਹੁਣ ਆਂਦਾ ਜੀ ਹਿਟਲਰ ਨੂੰ ਆਹ ਬਿਮਾਰੀ ਸੀ, ਮੈਂਟਲੀ ਉਹਦਾ ਇਹ ਸੀ ਔਰ ਉਹ ਮੈਂਟਲੀ ਸਿਕ ਸੀ।
ਜੀ
ਇੰਦਰਾ ਗਾਂਧੀ ਨੇ ਕੀ ਕੀਤਾ, ਫਿਰ ਉਹਦਾ ਇੰਦਰਾ ਗਾਂਧੀ ਦਾ ਟਰਬਲ ਚਾਈਲਡਹੁੱਡ ਆ ਜਾਂਦਾ ਹੈ ਕਿ ਉਹਨੂੰ ਇਹ ਬਿਮਾਰੀ ਸੀ ਔਰ ਉਸ ਮੈਂਟਲ ਸਿਕਨੈਸ ਦਾ। ਔਰ ਇਹਦਾ ਵੀ ਹੁਣੇ ਜਿਹੜਾ ਈਵਨ ਜਿਹੜੇ ਮੈਂਟਲ ਇਲਨੈਸ ਦਾ ਸਿੰਪਟਮਸ ਨੇ, ਸਾਈਕੋਲੋਜਿਸਟ ਨੇ ਕਿਹਾ, ਉਹਨੂੰ ਨਾ ਕੀਤਾ ਉਹਨਾਂ ਨੇ ਮੈਲਿਗਨੈਂਟ ਨਾਰਸਿਸਿਜ਼ਮ, ਕਿ ਵੀ ਇਹਨੂੰ ਇਹ ਹੈ, ਇਹ ਮੈਡੀਕਲ ਟਰਮਸ ਨੇ, ਮੈਂ ਡੀਟੇਲਸ ਤਾਂ ਨਹੀਂ ਪੜਾਂਗਾ।
ਜੀ
ਹਿਲਰੀ ਕਲਿੰਟਨ ਨੇ ਹਾਲਾਂ ਆਪਣੇ ਕੈਂਪੇਨ 'ਚ ਕਿਹਾ ਸੀ ਕਿ ਇਹ ਟੈਂਪਰਾਮੈਂਟਲੀ ਅਨਫਿਟ ਹੈ, ਉਹਨੇ ਇਸ ਮੈਡੀਕਲ ਟਰਮ ਨਹੀਂ ਸੀ ਯੂਜ਼ ਕੀਤੀ, ਨਾਰਮਲ ਅੰਗਰੇਜ਼ੀ ਦੀ ਸ਼ਬਦ, ਪਰ ਉਹ ਨਾਰਸਿਸਿਜ਼ਮ ਹੀ ਹੈ। ਉਹਨੇ ਕਿਹਾ ਸੀ ਇਹ ਟੈਂਪਰਾਮੈਂਟਲੀ ਮਿਸਫਿਟ ਹੈ। ਔਰ ਇਸ ਦੀ ਜਿਹੜੀ ਹੁਣ ਸਾਹਮਣੇ ਆ ਰਹੀ ਹੈ ਉਸ ਨੂੰ ਪਬਲਿਕ ਸਾਈਕੋਲੋਜਿਸਟ ਨੇ ਆਪਣਾ ਜਿਹੜਾ ਡਾਇਗਨੋਸ ਕੀਤਾ ਹੈ। More, most recently, John D. Gartner said Trump is dangerously mentally ill and temperamentally incapable of being president. ਕਿ ਇਹ ਜੋ ਕਰ ਰਿਹਾ ਹੈ ਇਹ ਮੈਲਿਗਨੈਂਟ ਨਾਰਸਿਸਿਜ਼ਮ ਹੈ।
ਜੀ।
ਔਰ ਇਹ ਜਿਹੜਾ narcissism is in fact one of the most common diagnosis of Trump from psychologists.
ਇਹ ਜਿਹੜਾ ਹੈਗਾ, narcissism impairs his ability to see reality, so you can't use logic to persuade someone like that, clinical psychologist Doctor Julie Futrell told New York Daily News. ਉਹਨਾਂ ਨੇ ਕਿਹਾ ਕਿ ਜੀ ਇਹਦੇ ਚ ਤੁਸੀਂ ਫਿਰ ਦੱਸ ਨਹੀਂ ਸਕਦੇ, ਉਹਦੇ ਨਾਲ ਆਰਗੂ ਨਹੀਂ ਕਰ ਸਕਦੇ ਕਿ ਵੀ ਕਿਉਂਕਿ ਲੌਜਿਕ ਰਹਿੰਦਾ ਹੀ ਨਹੀਂ। ਔਰ ਇਹ ਜਿਹੜਾ ਉਹਨੇ ਕਿਹਾ, three million women marching doesn't move him. Advisors point out that a policy choice didn't work. He won't care. ਸੋ ਇਸ ਸਾਰੇ ਨੂੰ ਉਹਨਾਂ ਨੇ ਕਰਦੇ ਆ ਹੁਣ ਜਿਹੜੀ ਅਮਰੀਕਨ ਸਾਈਕਾਈਟ੍ਰਿਕ ਐਸੋਸੀਏਸ਼ਨ ਹੈ has a nine point checklist for narcissism. If some if someone displays just five of traits, has narcissistic personality disorder. ਇਹ ਉਹਨਾਂ ਨੇ ਡਾਇਗਨੋਸ ਕੀਤਾ ਵੀ ਇਹਦੀ ਬਿਮਾਰੀ ਕੀ ਹੈ।
ਜੀ।
ਉਹਨਾਂ ਨੇ ਨੌਂ ਪੁਆਇੰਟ ਦਿੱਤੇ ਨੇ। ਉਹਨਾਂ ਨੇ ਕਿਹਾ ਜੀ ਨੌਂ ਚੋਂ ਜੇ ਪੰਜ ਵੀ ਕਿਸੇ ਚ ਹੋਣ ਤੇ ਇਹਦਾ ਮਤਲਬ ਹੈ ਕਿ ਨਾਰਸਿਸਟਿਕ ਪਰਸਨੈਲਿਟੀ ਡਿਸਆਰਡਰ ਹੈ। ਹੁਣ ਉਹ ਪੁਆਇੰਟਸ ਮੈਂ ਕੁਇਕਲੀ ਗਿਣ ਦਿੰਦਾ, ਮੈਨੂੰ ਤਾਂ ਲੱਗਦਾ ਸਾਰੇ ਹੀ ਨੇ ਇਹਦੇ ਚ ਨੌਂ ਦੇ ਨੌਂ ਹੀ। Has a grandiose sense of self importance, for example, exaggerates achievements and talents, expects to be recognized as superior without commensurate achievements. ਕਿ ਵੀ ਉਹਦੇ ਚ ਸੁਪੀਰੀਅਰਿਟੀ ਕੰਪਲੈਕਸ ਹੁੰਦਾ ਹੈ, ਉਹਦੇ ਚ ਨਹੀਂ ਵੀ ਆ, ਉਹਨੂੰ ਲੱਗਦਾ ਹੈ, ਜਿਵੇਂ ਕਹਿੰਦਾ ਦੋ ਮਿਲੀਅਨ ਲੋਕ ਆ ਗਏ ਮੇਰੇ ਇਨੌਗਰੇਸ਼ਨ ਤੇ, ਅੱਜ ਤੱਕ ਇੰਨੇ ਕਦੇ ਆਏ ਹੀ ਨਹੀਂ ਕਿਸੇ ਚ।
ਜੀ
ਹੁਣ ਉਹ ਉਹਨੂੰ ਆਪਣੇ ਆਪ ਨੂੰ ਇਹ ਜਿਹੜਾ ਹੈ ਉਸ ਕੰਪਲੈਕਸ ਦੇ ਵਿੱਚ ਰਹਿ ਰਿਹਾ ਹੈ। ਨੰਬਰ ਦੋ, is preoccupied with fantasies of unlimited success, power, brilliance, beauty or ideal love. ਇਹ ਸਾਰੇ ਸਿੰਪਟਮ ਇਹਦੇ ਚ ਨੇ। Believes that he or she is a special and unique and can only be understood by or should associate with other special or high status people or institutes. ਉਹ ਕਹਿੰਦਾ ਜੀ ਮੇਰੇ ਲੈਵਲ ਦਾ ਕੋਈ ਬੰਦਾ ਆਏਗਾ, ਮੈਂ ਫਿਰ ਗੱਲ ਕਰਾਂਗਾ, ਮੈਂ ਤਾਂ ਫਰਿਸ਼ਤਾ, ਮੈਂ ਤਾਂ ਹਵਾ 'ਚ ਰਹਿਣ ਵਾਲਾ, ਇਹ ਤਾਂ ਸਾਰੇ ਧਰਤੀ ਦੇ ਜੀਵ ਜੰਤੂ ਨੇ।
ਜੀ
ਇਸ ਕਿਸਮ ਦਾ ਜਿਹੜਾ ਹੈ ਇਹ ਵੀ ਇਹਦੇ ਚ ਬਿਲੀਵਸ ਰਿਕੁਆਇਰਸ ਐਕਸੈਸਿਵ ਐਡਮੀਰੇਸ਼ਨ। ਹੁਣ ਉਹ ਜੇ ਕ੍ਰਿਟਿਸਿਜ਼ਮ ਮੀਡੀਆ ਨੇ ਕੀਤਾ ਤਾਂ ਮੀਡੀਆ ਨਾਲ ਨੂੰ ਕਿਵੇਂ ਗਾਲੀ ਗਲੋਚ ਕਰ ਰਿਹਾ, ਜੇ ਕੋਈ ਵੀ ਹੈ। ਉਹਨਾਂ ਨੇ ਕਿਹਾ ਵੀ ਇਸ ਕਿਸਮ ਦੇ ਬੰਦੇ ਇਹੀ ਸਿਰਫ ਸੁਣਨਾ ਚਾਹੁੰਦੇ ਨੇ, ਤੁਸੀਂ ਉਹਨਾਂ ਦੀ ਤਾਰੀਫ ਕਰੋ। ਹਾਂਜੀ, excessive has a sense of entitlement, that is, unreasonable expectations of especially favorable treatment or automatic compliance with his or her expectations. ਕਿ ਆਰਡਰ is order, ਜਿਹਨੂੰ ਫੌਜ ਚ ਕਹਿੰਦੇ ਨੇ ਕਿ ਵੀ ਜੋ ਵੀ ਉਹਨੇ ਕਹਿ ਦਿੱਤਾ ਹੈ ਵੀ ਚੱਕ ਦਿਓ ਫੱਟੇ, ਨਹੀਂ ਕਿ ਵੀ ਆਹ ਮੇਰਾ ਆਰਡਰ ਹੈ।
ਜੀ
ਨਹੀਂ, ਫਿਰ ਛੇਵਾਂ, is interpersonally exploitative, that is, takes advantage of others to achieve his or her own ends. ਹੁਣ ਉਹ ਦਰਜਨ ਤੋਂ ਜ਼ਿਆਦਾ ਬੀਬੀਆਂ ਦੀਆਂ ਸ਼ਿਕਾਇਤਾਂ ਤੇ ਜੋ ਇਹਦਾ ਬਿਹੇਵੀਅਰ ਹੈ ਸਾਰਾ, ਜੇ ਉਹ ਦੇਖਣਾ ਹੋਏ ਤਾਂ ਇਹ ਹੈ ਕਿ ਕਿਵੇਂ ਬਾਕੀਆਂ ਦਾ ਐਡਵਾਂਟੇਜ ਲੈਣਾ, ਜਿਹਨੂੰ ਵੀ ਵਰਤਿਆ ਉਹਨੂੰ ਡੰਪ ਕੀਤਾ।
ਜੀ
ਸਤਵਾਂ, lacks empathy, is unwilling to recognize or identify with the feelings and needs of others. ਇਹ ਹੁੰਦਾ ਐਮਪੈਥੀ ਹੁੰਦਾ, ਇੱਕ ਤਾਂ ਸਿੰਪਥੀ ਹੁੰਦੀ ਹੈ, ਹਮਦਰਦੀ, ਇੱਕ ਐਮਪੈਥੀ ਹੁੰਦੀ ਹੈ ਵੀ ਤੁਸੀਂ ਕਿਸੇ ਨੂੰ ਰੋਂਦਾ ਦੇਖਦੇ ਹੋ, ਉਹਦੀ ਤਕਲੀਫ ਦੇ ਨਾਲ ਹੀ ਤੁਸੀਂ ਮਹਿਸੂਸ ਕਰਨਾ ਸ਼ੁਰੂ ਕਰ ਦਿੰਦੇ ਹੋ, ਉਹਦੇ ਸ਼ੂਜ਼ ਦੇ ਵਿੱਚ ਤੁਸੀਂ ਆਪਣੇ ਪੈਰ ਪਾਉਂਦੇ ਹੋ। ਪਰ ਇੱਥੇ ਜਿਹੜਾ ਹੈ, ਇਸ ਕਿਸਮ ਦਾ ਜਿਹੜੀ ਬਿਮਾਰੀ ਹੈ ਨਾਰਸਿਸਟਿਕ ਪਰਸਨੈਲਿਟੀ ਡਿਸਆਰਡਰ, ਉਹਦੇ ਚ ਐਮਪੈਥੀ ਨਹੀਂ ਹੁੰਦੀ, ਉਹ ਫੀਲਿੰਗ ਹੀ ਨਹੀਂ ਹੁੰਦੀ ਜਿਹੜੀ ਕਿ ਤੁਸੀਂ ਕਿਸੇ ਦੇ ਨੂੰ ਲੈ ਸਕੋ।
ਜੀ
ਅੱਠਵਾਂ is often envious of others or believes that others are envious of him or her, ਕਿ ਦੂਸਰਿਆਂ ਪ੍ਰਤੀ ਤੁਸੀਂ ਇੱਕ ਦੁਸ਼ਮਣੀ ਵਾਲਾ ਵਤੀਰਾ ਰੱਖਦੇ ਹੋ ਕਿਉਂਕਿ ਤੁਹਾਨੂੰ ਲੱਗਦਾ ਵੀ ਉਹ ਸਾਰੇ ਤੁਹਾਡੇ ਦੁਸ਼ਮਣ ਨੇ, ਸਾਰੇ ਤੁਹਾਡੇ ਮਗਰ ਪਏ ਹੋਏ ਨੇ। ਅਖੀਰਲਾ shows arrogant haughty behaviours or attitudes, ਕਿ ਉਹ ਐਰੋਗੈਂਸ, ਉਹ ਤਾਂ ਫਿਰ ਟਰੰਪ ਤੇ ਮਰ ਜਾਂਦੀ ਆ ਕੇ ਐਰੋਗੈਂਸ, ਇਸ ਤੋਂ ਬਿਯੋਂਡ ਤਾਂ ਹੈ ਹੀ ਨਹੀਂ। ਹਾਂਜੀ, so even Trump's most ardent supporters might struggle to deny the president displays at least five of, ਇਹ ਤਾਂ ਵਿਚਾਰੇ ਪੋਲਾਈਟ ਹੋ ਰਹੇ ਨੇ ਕਿ ਵੀ ਪੰਜ ਟ੍ਰੇਟ ਨੇ, ਇਹ ਨੌ ਦੇ ਨੌ ਜਿਹੜੇ ਨੇ ਇਹ ਹੈਗੇ ਨੇ। ਔਰ ਮੇਰਾ ਖਿਆਲ ਹੈ ਕਿ ਵੀ ਇਹ ਜੇ ਇਸ ਗੱਲ ਦੇ ਉੱਤੇ ਆਉਣ ਵਾਲੇ ਪੀਰੀਅਡ 'ਚ ਇਸ ਕਿਸਮ ਦਾ ਪਾਰਟ ਚੱਲਦਾ ਰਿਹਾ ਤੇ ਫਿਰ ਅਮਰੀਕਨ ਕਨਸਟੀਟਿਊਸ਼ਨ ਦੇ ਵਿੱਚ ਇਹ ਵੀ ਇੱਕ ਪ੍ਰੋਵੀਜ਼ਨ ਹੈ ਕਿ ਜਿਹੜਾ ਮੈਂਟਲੀ ਸਿਕ ਹੁੰਦਾ ਹੈ ਉਹਨਾਂ ਦਾ ਕੋਈ ਵੀ ਪ੍ਰੈਜ਼ੀਡੈਂਟ ਜਾਂ ਕੋਈ ਵੀ ਸਾਈਕੋਲੋਜੀਕਲੀ ਫਿਟ ਨਾ ਹੋਏ, ਉਹ ਵੀ ਇੰਪੀਚ ਹੋ ਸਕਦਾ।
ਜੀ
ਪਰ ਹਾਲ ਦੀ ਘੜੀ ਜਿਹੜਾ ਹੈ ਉਹ ਸਭ ਨੂੰ ਜਿਹੜਾ ਕੀ ਕਹਿੰਦਾ ਹੁੰਦਾ ਨੇ, ਕਾਹਦੇ ਤੇ ਖੜਾ ਕੀਤਾ, ਤੱਤੇ ਰੇਤੇ ਤੇ ਖੜਾ ਕੀਤਾ ਹੋਇਆ ਵੀ ਇਹਨੇ ਕਿੱਧਰ ਨੂੰ ਜਾਣਾ। ਸੋ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਪਹਿਲਾ ਇਸ਼ੂ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇੱਥੇ ਲੈਣੇ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.